ਇੱਕ ਅੱਜ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਘਰ ਦੇ ਬਾਹਰ ਹੀ ਖੜੇ ਸੀਗੇ ਫਿਰ, ਤੇ ਅੱਜ ਤੁਹਾਨੂੰ ਦਿਖਾਣਾ। ਤੇ ਦੇਖੋ ਤੁਸੀਂ ਵੀਡੀਓ ਵਿੱਚ ਕੌਣ ਕੌਣ ਆਏ ਆਪਾਂ ਨੂੰ ਮਿਲਣ ਅੱਜ। ਆਹ ਦੇਖ ਸਕਦੇ ਗਾਇਸ, ਆਹ ਦੋ ਬੱਚੇ ਆਏ ਨੇ ਆਪਣੇ ਕੋਲ, ਇੱਕ ਗੱਗੂ ਤੇ ਇੱਕ ਕੀਰਤ। ਗੱਗੂ ਕਿਵੇਂ ਆ?
ਠੀਕ ਆ।
ਕੀਰਤ ਕਿਵੇਂ ਆ?
ਠੀਕ ਆ।
ਆਹ ਦੇਖੋ, ਅੱਜ ਛੁੱਟੀ ਹੈ ਤੇ ਇਹ ਅੱਜ ਖੇਡਦੇ ਪਏ ਸੀਗੇ, ਤੇ ਮੈਂ ਸੋਚਿਆ ਚੱਲ ਇਹਨਾਂ ਦੀ ਅੱਜ ਵੀਡੀਓ ਬਣਾਉਂਦੇ ਆਪਾਂ। ਸਕੂਲ ਕੱਲ ਜਾਣਾ ਫਿਰ?
ਹਾਂ।
ਕੰਮ ਮਿਲਿਆ ਸੀ ਕੋਨੀ?
ਮਿਲੇ।
ਕਰ ਲਿਆ?
ਹਾਂ।
ਅੱਛਾ, ਹੁਣ ਕੀ ਕਰਦੇ ਪਏ ਸੀਗੇ?
ਹੁਣ ਖੇਡਦੇ ਪਏ।
ਖੇਡਦੇ ਪਏ ਸੀਗੇ?
ਹਾਂ, ਖੇਡਦੇ ਪਏ।
ਅੱਛਾ, ਤੇ ਘਰੋਂ ਘੱਟ ਬਾਹਰ ਨਿਕਲਿਆ ਕਰੋ, ਬੱਚੇ ਚੋਰੀ ਹੋਏ ਨਾ, ਪਤਾ ਇਹ ਕੋਨੀ?
ਹਾਂ, ਪਤਾ।
ਹਾਂ, ਘਰੇ ਰਿਹਾ ਕਰੋ ਚੰਗਾ।
ਬੱਚੇ ਚੱਕ ਕੇ ਲੈ ਗਏ ਨੇ, ਪਤਾ ਕੋਨੀ?
ਹਾਂ, ਤੇ ਆਹ ਦੇਖ ਸਕਦੇ ਹੋ ਕਾਕਾ ਜੀ ਵੀ ਆਪਣੇ ਨਾਲ ਨੇ। ਕੀ ਖਾਂਦਾ ਪਿਆ? ਕੇਲਾ?
ਕੇਲਾ।
ਕਹਾਂ ਸੇ ਲੈ ਕੇ ਆਏ ਹੋ? ਦੇਖ ਸਕਦੇ ਗਾਇਸ, ਕੇਲਾ ਖਾ ਰਿਹਾ ਗੱਗੂ, ਬੜੇ ਦਿਨਾਂ ਬਾਅਦ ਲੱਗਦਾ ਖਾ ਰਿਹਾ ਹੈ। ਗੱਗੂ ਅੱਜ ਬੜੇ ਦਿਨਾਂ ਬਾਅਦ ਖਾਂਦਾ ਪੈਣਾ। ਕਾਕਾ ਚੀਜੀ ਲੈ ਕੇ ਆ ਗਿਆ ਹੈ।
ਆ ਗੱਗੂ ਵਾਸਤੇ।
ਗੱਗੂ ਵਾਸਤੇ ਇੰਨੀ ਚੀਜੀ ਆ ਗਈ ਹੈ। ਗੱਗੂ ਹੁਣ ਖਾਣਗੇ ਇਕੱਲਾ, ਘਰਾਂ ਬੈਠ ਕੇ ਖਾਣਗੇ ਇਕੱਲਾ ਜਣਾ।
ਜਾ ਘਰੇ ਦੇ ਆ। ਆਈ ਤੇਰੇ ਨੇ ਆ ਪੈਸੇ ਲਈ ਜਾ।
ਦੇਖ ਸਕਦੇ ਗਾਇਸ, ਕਾਕਾ ਚੀਜੀ, ਕਾਕੇ ਨੇ ਗਿਫਟ ਦੇਤਾ ਅੱਜ ਗੱਗੂ ਨੂੰ। ਡਿੱਗ ਪਈ ਹੈ। ਕੰਮ ਔਖਾ ਹੀ ਹੈ ਤੁਹਾਡਾ। ਬੱਸ ਆ ਗਈ ਹੈ ਗਾਇਸ, ਦੇਖੋ ਕੱਲ੍ਹ ਵਾਲੀ ਬੱਸ। ਇਹ ਮੰਡੀ ਰੋਡਾਂ ਵਾਲੀਆਂ ਤੋਂ ਚੱਲਦੀ ਹੈ ਤੇ ਅੱਗੇ ਪਿੰਡਾਂ ਵਿੱਚ ਆਉਂਦੇ ਹੋਏ ਕੱਟਿਆਂ ਨੂੰ ਜਾਂਦੀ ਹੈ।
ਫੜਾ ਦੇ ਵੀ ਪੈਸੇ। ਜਾ ਭੱਜ ਜਾ।
ਸਤਿ ਸ਼੍ਰੀ ਅਕਾਲ। ਹੂੰ ਦੇਖ ਸਕਦੇ ਹੋ ਗਾਇਸ, ਬੱਸ ਜਾ ਰਹੀ ਹੈ।
ਆ ਵੇਖੀ ਬਾਤ ਚੱਲੀ ਜੀ। ਫਲਕਾਂ ਜਾਰੀ ਫਾਲਕਾਂ ਕਿੰਨੇ ਜਾਣਾ ਜਾਓ।
ਅੱਛਾ, ਦੇਖ ਸਕਦੇ ਹੋ ਗਾਇਸ। ਜੱਗਾ ਜੀ ਇਸ ਲਈ ਵੀਡੀਓ ਵਿੱਚ ਨਹੀਂ ਆ ਰਹੇ ਕਈ ਦਿਨਾਂ ਤੋਂ, ਕਿ ਕੰਮਾਂ ਕਾਰਾਂ ਵਿੱਚ ਰੁੱਝੇ ਹੋਏ ਨੇ ਆਪਣੇ ਘਰ ਦੇ ਕੰਮਾਂ ਕਾਰਾਂ ਵਿੱਚ। ਤੇ ਅੱਜ ਤੁਸੀਂ ਦੇਖ ਸਕਦੇ ਹੋ ਜੱਗਾ ਅੱਜ ਬਿਜੀ ਚੱਲ ਰਹੇ ਨੇ। ਤੇ ਪ੍ਰਧਾਨ ਜੀ, ਹੋਰ ਪ੍ਰਧਾਨ ਜੀ ਠੀਕ ਠਾਕ ਜੀ?
ਮੋਟਰਸਾਈਕਲ ਲਿਆ ਪਹਿਲਾਂ। ਬੜੇ ਵਧੀਆ ਮੋਟਰਸਾਈਕਲ ਲਿਆ।
ਮੋਟਰਸਾਈਕਲ ਬਾਈ ਜੀ ਆਪਣਾ ਘਰੇ ਨਹੀਂ ਹੈਗਾ।
ਨਹੀਂ ਯਾਰ, ਸਾਈਕਲ ਹੀ ਲਿਆ।
ਸਾਈਕਲ ਬਾਊ ਜੀ ਪੈਂਚਰ ਹੋ ਚੁੱਕਿਆ ਜੀ।
ਚੱਲ ਉਹ ਰੇੜਾ ਰੂੜਾ ਲੱਭ ਲੈ।
ਰੇੜਾ ਰੇੜਾ ਬਾਊ ਜੀ ਵੇਚਦਾ ਜੀ।
ਤੇ ਦੋਸਤੋ, ਆਪਾਂ ਜਾ ਰਹੇ ਸੀਗੇ ਚਾਚਾ ਜੀ ਨਾਲ ਬਾਈਕ ਤੇ ਪਿੰਡ ਸਹੀ ਵਾਲੇ ਨੂੰ, ਗਾਂ ਦੇਖਣ ਜਾਣਾ ਸੀਗਾ ਅੱਜ, ਤੇ ਚਾਚਾ ਜੀ ਨਾਲ ਤਿਆਰ ਹੋ ਗਏ ਤੇ ਹੁਣ ਚੱਲੇ ਸੀਗੇ ਆਪਾਂ। ਪਿੰਡ ਦੀ ਬਾਹਰੋਂ ਬਾਹਰ ਜਾ ਰਹੇ ਸੀਗੇ ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ।
ਇਹ ਜਿਹਾ ਪਾਣੀ ਕਿੱਧਰੋਂ ਆਇਆ ਏ?
ਪਾਣੀ ਇਹ ਇੱਧਰੋਂ ਆਉਂਦਾ ਅੱਗੋਂ ਲੱਖੇ ਵਾਲੀ ਮੰਡੀ ਤੋਂ ਲੈ ਕੇ ਸਾਰਾ।
ਅੱਗੇ ਮੰਡੀ ਤੋਂ ਲੈ ਕੇ?
ਹਾਂ, ਰੇਲਵੇ ਲਾਈਨ ਦੇ ਨਾਲ ਦਾ ਲੱਗਿਆ ਹੁੰਦਾ ਹੈ।
ਰੇਲਵੇ ਲਾਈਨ ਤੇ ਹੈ।
ਨਹਿਰ ਲੋ।
ਅੱਛਾ।
ਨਾਲ ਦਾ ਤੁਰਿਆ ਹੁੰਦਾ ਹੈ। ਸਾਰੀ ਤੇ ਦੋ।
ਕੋਈ ਬੱਚਾ ਤਾਂ
ਇਹ ਤਾਂ ਤਬਾਹ ਸਾਰਾ ਨਾ, ਝੋਨਾ ਖਰਾਬ ਬਸ ਹੈ।
ਭਾਈ ਤੇ ਆਹ ਝੋਨਾ ਲੱਗਿਆ ਹੋਇਆ।
ਲੱਗਿਆ।
ਦੋਸਤੋ, ਆਪਾਂ ਪਹੁੰਚ ਗਏ ਸੀ ਗੋਲੇ ਕੋਲ ਤੇ ਆਪਾਂ ਪਟਰੀ ਕਰ ਲਈ ਸੀ ਪਾਰ ਤੇ ਹੁਣ ਆਪਾਂ ਸਹੀ ਵਾਲੇ ਨੂੰ ਜੋ ਸੜਕ ਜਾਂਦੀ ਹੈ, ਉਹ ਆਪਾਂ ਫੜ ਲਈ ਸੀ ਤੇ ਹੁਣ ਆਪਾਂ ਅੱਗੇ ਦੀ ਜਾ ਰਹੇ ਸੀਗੇ। ਤੇ ਦੋਸਤੋ, ਆਪਾਂ ਉੱਥੇ ਪਹੁੰਚ ਗਏ ਸੀਗੇ ਤੇ ਉਹਨਾਂ ਨਾਲ ਚਾਚਾ ਜੀ ਨੇ ਗੱਲ ਕਰਦਿਆਂ ਹੋਇਆ ਪੁੱਛਿਆ ਤੇ ਉਹਨਾਂ ਨੇ ਦੱਸਿਆ ਕਿ ਗਾਂ ਤਾਂ ਕੱਲ੍ਹ ਦੀ ਵਿਕ ਗਈ ਹੈ। ਤੇ ਚਾਚਾ ਜੀ ਤੇ ਮੈਂ ਫਿਰ ਵਾਪਸ ਜਾ ਰਹੇ ਸੀ ਘਰ ਨੂੰ ਤੇ ਚਾਚਾ ਜੀ ਨੂੰ ਫਿਰ ਖਿਆਲ ਆਇਆ ਕਿ ਚੱਲ ਗਾਂ ਦੇਖ ਲੈਂਦੇ ਹਾਂ, ਗਾਂ ਕਿਹੜੀ ਸੀਗੀ। ਤੇ ਫਿਰ ਹੁਣ ਅਸੀਂ ਚਾਚਾ ਤੇ ਮੈਂ ਦੋਨੋਂ ਗਾਂ ਨੂੰ ਦੇਖਣ ਜਾ ਰਹੇ ਸੀਗੇ ਤੇ ਉਧਰੋਂ ਛੋਟਾ ਹਾਥੀ ਵੀ ਗਾਂ ਨੂੰ ਲੱਦਣ ਲਈ ਆ ਗਿਆ ਸੀ।
ਉੱਚੇ ਥਾਂ ਤੇ ਕਰ, ਸਿੱਧੀ ਕਰ।
ਤੇ ਦੋਸਤੋ, ਹੁਣ ਗਾਂ ਦੇਖਣ ਤੋਂ ਬਾਅਦ ਅਸੀਂ ਜਾ ਰਹੇ ਸੀਗੇ ਵਾਪਸੀ ਪਿੰਡ ਨੂੰ। ਤੇ ਤੁਸੀਂ ਦੇਖ ਸਕਦੇ ਹੋ, ਰਸਤਾ ਵੀ ਸਾਫ਼ ਹੈ ਬਿਲਕੁਲ ਤੇ ਮੌਸਮ ਅੱਜ ਬਹੁਤ ਵਧੀਆ ਸੀ, ਧੁੱਪ ਨਿਕਲੀ ਹੋਈ ਸੀਗੀ, ਗਰਮੀ ਪੈ ਰਹੀ ਸੀਗੀ।
ਰੋਹਿਤ ਕਿਵੇਂ?
ਤੇ ਆਪਾਂ ਰੇਲਵੇ ਲਾਈਨ ਕ੍ਰੋਸ ਕਰ ਲਈ ਸੀਗੀ ਦੋਸਤੋ। ਤੇ ਹੁਣ ਆਪਾਂ ਚਾਚਾ ਜੀ ਕਹਿ ਰਹੇ ਸੀਗੇ ਚਲੋ ਖੇਤ ਚਲਦੇ ਹਾਂ, ਖੇਤ ਦੇਖਣੇ ਆਪਾਂ ਆਪਣੇ ਕੀ ਬਚਾਅ ਹੈ ਕਿ ਕੀ ਬਣਿਆ। ਤੇ ਚਾਚਾ ਜੀ ਤੇ ਮੈਂ ਹੁਣ ਜਾ ਰਹੇ ਸੀਗੇ ਖੇਤ ਨੂੰ। ਤੇ ਤੁਸੀਂ ਦੇਖ ਸਕਦੇ ਹੋ, ਆਹ ਰਸਤਾ ਆਪਾਂ ਮਰ ਲਿਆ ਗੋਲੇ ਦੇ ਨਾਲ ਨਾਲ।
ਕੀ ਹਾਲ ਆ ਗੁਰਪ੍ਰੀਤ?
ਹਾਂਜੀ ਦੋਸਤੋ, ਹੁਣ ਆਪਾਂ ਆਪਣੇ ਖੇਤ ਕੋਲ ਪਹੁੰਚ ਆਏ ਸੀਗੇ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਆਇਆ ਹੋਇਆ ਇੱਥੇ। ਦੇਖ ਸਕਦੇ ਹੋ ਗਾਇਸ, ਬਹੁਤ ਹੀ ਮਾੜਾ ਹਾਲ ਹੈ, ਨੁਕਸਾਨ ਬਹੁਤ ਹੋ ਚੁੱਕਿਆ ਹੈ।
ਤੇ ਤੁਸੀਂ ਦੋਸਤੋ ਦੇਖ ਸਕਦੇ ਹੋ, ਚਾਚਾ ਜੀ ਹੁਣ ਜਾ ਰਹੇ ਹਨ ਖੇਤਾਂ ਵੱਲ ਤੇ ਪਾਣੀ ਦੇਖਣ ਕਿ ਕਿੰਨਾ ਕੁ ਪਾਣੀ ਆਇਆ ਹੋਇਆ, ਕਿ ਬਚਾਅ ਹੈ, ਤਾਂ ਜੋ ਸਮੇਂ ਸਿਰ ਫਸਲ ਨੂੰ ਬਚਾਇਆ ਜਾ ਸਕੇ ਕਿਸੇ ਤਰੀਕੇ ਨਾਲ। ਤੇ ਤੁਸੀਂ ਦੇਖ ਸਕਦੇ ਹੋ ਆਪਾਂ ਇੱਥੇ ਖੜ੍ਹੇ ਹਾਂ।
ਆਹ ਦੇਖ ਸਕਦੇ ਹੋ ਗਾਇਸ, ਚਾਚਾ ਜੀ ਆ ਗਏ ਨੇ ਹੁਣ ਵਾਪਸ ਦੇਖ ਕੇ ਫਸਲਾਂ ਦਾ ਹਾਲ। ਚਾਚਾ ਵੀ ਕਹਿ ਰਿਹਾ ਸੀਗਾ ਹਾਲ ਬੁਰਾ ਹੀ ਹੈ ਫਸਲਾਂ ਦਾ ਇਸ ਵਾਰ। ਦੇਖ ਲਓ, ਹੁਣ ਚੱਲੇ ਹਾਂ ਅਸੀਂ ਵਾਪਸੀ ਤੇ ਰਾਹ ਵੀ ਬੜੇ ਸੌੜੇ ਆ, ਬੜੀ ਮੁਸ਼ਕਲ ਨਾਲ ਆਏ ਆ ਇੱਥੇ। ਇਧਰੋਂ ਚਲੀ ਚਾ ਹੁਣ। ਹੁਣ ਦੇਖ ਲਓ ਗਾਇਸ, ਆਪਾਂ ਦੂਸਰੇ ਰਾਹ ਚੱਲਦੇ ਹਾਂ।
ਆਹ ਦੇਖ ਸਕਦੇ ਹੋ ਗਾਇਸ, ਹੁਣ ਆਪਾਂ ਜੋ ਪਿੰਡ ਨੂੰ ਸੜਕ ਨਿਕਲੇਗੀ, ਆਪਾਂ ਉਹ ਸੜਕ ਪਕੜ ਲਈ ਹੈ। ਤੇ ਤੁਸੀਂ ਦੇਖ ਸਕਦੇ ਹੋ ਗਾਇਸ, ਪਾਣੀ ਆਉਣ ਨਾਲ ਦੇਖ ਸਕਦੇ ਹੋ ਸੜਕਾਂ ਦਾ ਬਹੁਤ ਬੁਰਾ ਹਾਲ ਹੋ ਗਿਆ ਤੇ ਬਹੁਤ ਨੁਕਸਾਨ ਆਇਆ। ਤੇ ਪਾਣੀ ਕਈ ਥਾਵਾਂ 'ਤੇ ਪਾਣੀ ਖੜ੍ਹਾ ਤੇ ਪਾਣੀ ਨਿਕਲ ਵੀ ਨਹੀਂ ਰਿਹਾ ਕਿੱਧਰੋਂ। ਤੇ ਤੁਸੀਂ ਦੇਖ ਸਕਦੇ ਹੋ ਆਪਾਂ ਜਾ ਰਹੇ ਹਾਂ ਹੁਣ ਵਾਪਸੀ ਘਰ ਨੂੰ। ਰਸਤੇ ਵਿੱਚ ਆ ਆਪਾਂ ਤੇ ਥੋੜ੍ਹੇ ਕੁਝ ਹੀ ਟਾਈਮ ਵਿੱਚ ਆਪਾਂ ਪਹੁੰਚ ਜਾਵਾਂਗੇ। ਤੇ ਰਸਤਾ ਕੱਚਾ ਤੇ ਕੱਚਾ ਹੋਣ ਕਾਰਨ ਥੋੜ੍ਹੀ ਮੁਸ਼ਕਲ ਆ ਰਹੀ ਹੈ ਚਲਾਉਣ ਚਾਚਾ ਨੂੰ। ਤੇ ਗਾਇਸ, ਤੁਸੀਂ ਦੇਖ ਸਕਦੇ ਹੋ ਆਪਾਂ ਪਿੰਡ ਨੂੰ ਜੋ ਆਪਣੀ ਸੜਕ ਜਾ ਰਹੀ ਹੈ, ਉਹ ਆਪਾਂ ਪਕੜ ਲਈ ਹੈ। ਤੇ ਦੋਸਤੋ, ਹੁਣ ਆਪਾਂ ਪਿੰਡ ਵਿੱਚ ਐਂਟਰ ਹੋ ਗਏ ਹਾਂ ਤੇ ਆਪਾਂ ਜੋ ਘਰ ਨੂੰ ਜਾਣਾ ਹੈ, ਇਹ ਸੜਕ ਆਪਾਂ ਮਾਰ ਲਈ ਹੈ। ਤੇ ਤੁਸੀਂ ਦੇਖ ਸਕਦੇ ਹੋ ਆਹ ਉਹੀ ਰਸਤਾ ਜੋ ਆਪਾਂ ਸਹੀ ਵੱਲ ਨੂੰ ਗਏ ਸੀਗੇ। ਤੇ ਆਪਾਂ ਹੁਣ ਘਰ ਦੇ ਨਜ਼ਦੀਕ ਪਹੁੰਚ ਗਏ ਸੀਗੇ। ਤੇ ਤੁਸੀਂ ਦੇਖ ਸਕਦੇ ਹੋ ਆਪਾਂ ਪਹੁੰਚ ਚੁੱਕੇ ਹਾਂ ਹੁਣ ਚਾਚਾ ਜੀ ਘਰ। ਤੇ ਆਪਾਂ ਗੇਟ ਖੋਲ੍ਹ ਲਿਆ ਤੇ ਚਾਚਾ ਜੀ ਨੇ ਮੋਟਰਸਾਈਕਲ ਅੰਦਰ ਲਾਤਾ। ਆਹ ਦੇਖ ਸਕਦੇ ਹੋ ਗਾਇਸ, ਕਾਕੂ ਜੀ ਅੱਜ ਜ਼ਿੰਮੇਵਾਰੀ ਚੱਕ ਲਈ, ਅੱਜ ਕਰ ਰਹੇ ਨੇ ਕੰਮ। ਕਾਕੂ ਜੀ, ਕਦੋਂ ਤੋਂ ਲੱਗੇ ਖੜੇ ਜੇ?
ਆ ਉਹ ਨਹੀਂ ਲੱਗਿਆ।
ਅੱਛਾ।
ਮੈਂ ਕੋ ਬਣਾ ਦੀ ਟਲਾਣ।
ਨਹੀਂ ਨਹੀਂ, ਬੜਾ ਵਧੀਆ ਕੰਮ ਕੀਤਾ।
ਮੀਂਹ ਪਾਣੀ ਲੰਘ ਜਾਵੇ।
ਹਾਂ, ਆਹ ਦੇਖ ਸਕਦੇ ਹੋ ਗਾਇਸ, ਕਾਕੂ ਕਰ ਰਹੇ ਨੇ ਕੰਮ।
ਵਾਹਵਾ ਦਿਨ ਹੋ ਗਏ।
ਅੱਛਾ।
ਪਾਣੀ ਖੜ ਜਾਂਦਾ ਇੱਥੇ।
ਪਾਣੀ ਖੜ ਜਾਂਦਾ ਸੀ। ਠੀਕ ਹੈ।
ਤੇ ਮੈਂ ਕਿਹਾ ਬਣਾ ਦੀ ਹੁਣ।
ਨਹੀਂ, ਆਹ ਤਾਂ ਬੜਾ ਵਧੀਆ ਕੰਮ ਕਰ ਰਹੇ ਜੀ। ਆਹ ਦੇਖ ਸਕਦੇ ਹੋ ਗਾਇਸ, ਕਾਕੂ ਆਪ ਹੀ ਕੰਮ ਕਰਦੇ ਨੇ ਖੁਦ। ਦੇਖ ਸਕਦੇ ਗਾਇਸ ਤੁਸੀਂ, ਕਾਕਾ ਜੀ ਮਿਸਤਰੀ ਬਣ ਗਏ ਨੇ ਅੱਜ। ਕਾਕਾ ਜੀ ਸਾਰੇ ਕੰਮ ਕਰ ਲੈਂਦੇ ਨੇ। ਦੋਸਤੋ, ਮਿਲਦੇ ਹਾਂ ਆਪਾਂ ਨਵੀਂ ਵੀਡੀਓ ਵਿੱਚ। ਤੇ ਜੇ ਤੁਸੀਂ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਸਾਡੀ ਵੀਡੀਓ ਕਿਵੇਂ ਲੱਗੀ।
ਹੋਰ ਕਿਆ।
ਤੇ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਵਿੱਚ, ਧੰਨਵਾਦ।